ਮੇਰਾ ਨਡਾਲੀ ਹੈ। ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਆ ਗਈ ਸਰ। ਮਲਕੀਤ ਸਿੰਘ ਹੈ ਮੈਂ। ਤੇ ਸਰ, ਸਾਡੇ ਹਲਕੇ ਦੇ ਵਿੱਚ 15 ਦਿਨ ਪਹਿਲੋਂ ਪਾਣੀ ਘਰ ਦੇ ਅੱਗੇ ਰਿਹਾ, ਸਾਰੀ ਇਹ ਸੜਕ, ਸਾਰੇ ਗਰੀਬ ਘਰ ਡੁੱਬੇ ਪਏ ਆ ਸਰ। ਦੇਖੋ ਕੀ ਹਾਲਤ ਹੈ, ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ ਸਰ, ਪੀ ਅਸੀਂ ਨਹੀਂ ਪਾਣੀ ਸਕਦੇ ਸਰ। ਜਿਹੜੀਆਂ ਮੋਟਰਾਂ, ਉਹ ਗੰਦਾ ਪਾਣੀ ਸਾਡਾ ਆਉਣ ਡਿਆ ਪਿਆ, ਜਾਂ ਕਿਤੇ ਬਾਹਰੋਂ ਆਉਂਦਾ ਪਾਣੀ ਤੋਂ ਵੀ ਗੰਦਾ ਸਰ।
ਪਾਣੀ ਕਾਹਦਾ ਹੈਗਾ, ਕਿਸ ਚੀਜ਼ ਦਾ ਪਾਣੀ ਹੈ?
ਇਹ ਸਰ ਬੇਈਂ ਦਾ ਪਾਣੀ ਆ। ਬੇਈਂ ਚੜ੍ਹੀ ਆ ਤੇ ਉਹਦਾ ਪਾਣੀ ਚੜ੍ਹਦਾ ਸਰ। ਪਹਿਲੋਂ ਵੀ 10 ਦਿਨ ਪਾਣੀ ਰਿਹਾ, 15 ਦਿਨ ਹੁਣ ਹੋ ਗਏ। ਹਾਂ, ਵੱਡੀ ਸੜਕ ਅੱਗੇ ਉਹ ਪਾਣੀ ਦਾ ਡੱਕਾ ਲੱਗਾ ਆ, ਪਾਣੀ ਲੰਘਦਾ ਨਹੀਂ।
ਔਰ ਕਿਸ ਹਾਲਾਤਾਂ 'ਚ ਜਿਹੜਾ ਪਿੰਡ ਹੈਗਾ ਇਸ ਟਾਈਮ ਗੁਜ਼ਰ ਰਿਹਾ ਵਾ ਜਾਂ ਪਾਣੀ?
ਪਿੰਡ ਸਰ ਇਸ ਵੇਲੇ ਕੁਛ ਪੁੱਛੋ, ਸਾਡਾ ਨਾ ਕੋਈ ਭੈਣ ਭਰਾ, ਨਾ ਕੋਈ ਰਿਸ਼ਤੇਦਾਰ ਇੱਥੇ ਵੜ ਨਹੀਂ ਸਕਦਾ ਇਸ ਪਿੰਡ 'ਚ।
ਕੀ ਮੰਗ ਕਰਦੇ?
ਮੰਗ ਸਰ ਸਾਡੇ ਸਹੀ ਹੋਣਾ ਚਾਹੀਦਾ। ਇਹ ਦੋ ਪੁਲੀਆਂ ਪੈਣੀਆਂ ਚਾਹੀਦੀਆਂ ਸਰ। ਪਾਣੀ ਜਿਹੜਾ ਵਿਕਾਸ ਹੈ ਜਿਹੜਾ ਪਿੰਡ ਦਾ ਸਾਡੇ ਦਾ, ਪਾਣੀ ਬਾਹਰ ਨਿਕਲੇ ਇੱਥੋਂ।
ਜਿਵੇਂ ਕਿ ਬਰਸਾਤ ਹੁਣ ਵੀ ਬੱਦਲ ਗੱਜਦੇ ਪਏ ਆ, ਅਗਾਂਹ ਕੀ ਨੁਕਸਾਨ ਹੋਣ ਦੀ ਸੰਭਾਵਨਾ ਹੈ ਜੇਕਰ ਪਾਣੀ ਦੇ?
ਹਾਂਜੀ। ਜ਼ਿਆਦਾ ਸਰ ਸਾਡੇ ਘਰਾਂ 'ਚ ਵੜ ਜਾਣਾ, ਸਾਡੇ ਜਿਹੜੇ ਥੋੜ੍ਹਾ ਇੱਕ ਇੱਕ ਬੈੱਡ ਹੈ ਜਿਹੜਾ, ਉਹ ਵੀ ਗਲ ਜਾਣਾ ਗਰੀਬਾਂ ਦਾ। ਹੁਣ ਵੀ ਲੈਟਰਿਨ ਬਾਥਰੂਮ ਅਸੀਂ ਨਹੀਂ ਜਾ ਸਕਦੇ।
ਅੰਕਲ ਜੀ, ਕੀ ਹਾਲਾਤ ਆ ਜੋ ਪਾਣੀ ਜਿਹੜਾ ਹੈਗਾ ਆ, ਕੀ ਮੰਗ ਕਰਦੇ ਹੋ ਪਾਣੀ ਦੇ ਨਿਕਾਸ ਨੂੰ ਲੈ ਕੇ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਕਵਰ ਕਰਨ ਆਏ ਹੋ ਸਾਡੇ ਪਿੰਡ ਨਡਾਲੀ ਤੋਂ। ਮੈਂ ਸਰਦਾਰ ਬਲਵੰਤ ਸਿੰਘ ਬੋਲ ਰਿਹਾ, ਮੇਰੇ ਘਰ ਦੀ ਮੈਂਬਰ ਪੰਚਾਇਤ ਆ ਤੇ ਸਾਨੂੰ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਕਿ ਜੋ ਪਾਣੀ ਹੈ ਉਹ ਸਾਡੇ ਵਾਲਮੀਕ ਬਰਾਦਰੀ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਵੜਿਆ ਇਸ ਵਕਤ। ਹੁਣ ਦੇਖੋ ਥੋੜ੍ਹਾ ਲੱਥਾ, ਤੁਸੀਂ ਆਪ ਦੇਖ ਰਹੇ ਹੋ ਕਿ ਬੰਨ੍ਹ ਲਾਏ ਨੇ ਘਰਾਂ ਨੂੰ ਉਹਨਾਂ ਨੇ, ਲੈਟਰਿਨ ਬਾਥਰੂਮ ਉਹ ਕਿਤੇ ਨਹੀਂ ਜਾ ਸਕਦੇ। ਉਹ ਮਤਲਬ ਕਿ ਇੰਨੇ ਦੁਖੀ ਨੇ। ਉਹਨਾਂ ਨੇ ਸਾਨੂੰ ਮਤਲਬ ਕਿ ਸਾਡੇ ਸਰਪੰਚ ਸਾਹਿਬ ਨੂੰ ਆਪਣੀ ਪ੍ਰੋਬਲਮ ਦੱਸੀ ਜਾ ਕੇ। ਸਰਪੰਚ ਸਾਹਿਬ ਦਾ ਹੀ ਕੰਮ ਬਣਦਾ ਹੈ ਕਿ ਜਿਹੜਾ ਪਿੰਡ ਦਾ ਵਿਕਾਸ ਜਾਂ ਪਿੰਡ ਦੇ ਕੰਮ ਬਾਰੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਪਾਰਟੀ ਦਾ ਕੋਈ ਪਾਰਟੀ ਬਾਜੀ ਨਹੀਂ ਇੱਥੇ ਕਰਦਾ। ਸਰਪੰਚ ਸਾਹਿਬ ਸਾਡਾ ਇੰਨੇ ਸਿਆਣੇ ਨੇ, ਚੰਗੇ ਨੇ, ਵਧੀਆ ਨੇ, ਪੜ੍ਹੇ ਲਿਖੇ ਨੇ। ਦੇਖੋ, ਉਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤੇ ਨੇ, ਪ੍ਰਸ਼ਾਸਨ ਇੱਥੇ ਸਾਰੇ ਆਏ ਨੇ, ਹਰਸਿਮਰਤ ਜੀ ਆਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਉਹ ਆਏ ਨੇ। ਸਾਡੇ ਪਿੰਡ ਦਾ ਉਹਨਾਂ ਨੇ ਹਾਲਾਤ ਦੇਖਿਆ ਪਹਿਲਾਂ, ਫਿਰ ਉਹਨਾਂ ਨੇ ਪੁੱਛਿਆ ਕਿ ਮਤਲਬ ਕਿ ਕੀ ਕਰਨਾ ਚਾਹੁੰਦੇ ਹੋ। ਸਾਡੇ ਆ ਸਾਰੇ ਭਰਾ ਜਿਹੜੇ ਹੁਣ ਵਾਲਮੀਕ ਬਰਾਦਰੀ ਸਾਰੇ ਇੱਥੇ ਖਲੋਤੇ ਵੀ ਨੇ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਮਤਲਬ ਕਿ ਸਾਡਾ ਪਾਣੀ ਜਿਹੜਾ ਡਾਊਨ ਹੋਣਾ ਚਾਹੀਦਾ। ਉਹਨਾਂ ਨੇ ਮਤਲਬ ਕਿ ਕੀਤਾ ਕਿੱਦਾਂ ਹੋ ਸਕਦਾ ਕਿ ਕੀ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਸੜਕ ਟੁੱਟੇ ਤੇ ਸਾਡਾ ਹੱਲ ਹੋ ਸਕਦਾ। ਉਹਨਾਂ ਨੇ ਪ੍ਰਸ਼ਾਸਨ ਨੇ ਹੀ ਉਹ ਸੜਕਾਂ ਤੋੜੀਆਂ ਨੇ, ਪ੍ਰਸ਼ਾਸਨ ਨੇ ਹੀ ਸਭ ਕੁਝ ਕੀਤਾ। ਉਹਨਾਂ ਸੜਕ ਤੋੜਨ ਨਾਲ ਸਾਡਾ ਜਿਹੜਾ ਆ ਥੋੜ੍ਹਾ ਜਿਹਾ ਪਾਣੀ ਹੁਣ ਇੱਥੇ, ਨਹੀਂ ਤੇ ਇੱਥੇ ਪਾਣੀ ਗੋਡੇ ਗੋਡੇ ਪਾਣੀ ਸੀ, ਇਹਨਾਂ ਦੇ ਘਰਾਂ 'ਚ ਪਾਣੀ ਸੀ ਇਸ ਵਕਤ। ਹੁਣ ਤੁਸੀਂ ਦੱਸ ਰਿਹਾ ਆਪਣੇ ਆਪ ਭਰਾ ਸਾਡਾ ਦੱਸਣ ਡਿਆ ਤੁਹਾਨੂੰ, ਉਹਨਾਂ ਦੀ ਵਾਈਫ ਹੈ, ਉਹਨੂੰ ਮਤਲਬ ਕਿ ਇਸ ਚੀਜ਼ਾਂ ਤੋਂ ਐਲਰਜੀ ਸੀ। ਅੱਜ ਉਹ ਮਤਲਬ ਕਿ ਹੌਸਪੀਟਲ ਹੈ।
ਐਮਰਜੈਂਸੀ ਕੇ ਮਤਲਬ ਕਿ ਵਾਰਡ ਦੇ ਵਿੱਚ ਉਹ ਭਰੀ, ਉਹ ਕਿੱਧਰ ਦੀ ਲੈ ਕੇ ਗਏ ਨੇ? ਉਹ ਗਲੀਆਂ ਦੇ ਵਿੱਚੋਂ ਦੀ ਲੈ ਕੇ ਗਏ ਨੇ, ਨਾ ਸਾਡਾ ਕੋਈ ਨਿਕਾਸ ਹੈ। ਲੇਕਿਨ ਇੱਥੇ ਪਿੰਡ ਦੇ ਵਿੱਚ ਇਹੋ ਹੀ ਹੈ ਕਿ ਮਤਲਬ ਕਿ ਸਾਡਾ ਜਿਹੜਾ ਮਤਲਬ ਕਿ ਕੋਈ ਵੀ ਹੈ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡੇ ਇਹਨਾਂ ਦੀ ਮਤਲਬ ਭਰਾਵਾਂ ਦੀ ਮਦਦ ਹੋਣੀ ਚਾਹੀਦੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ, ਪਾਣੀ ਵੇਖੋ, ਪੀਣ ਨੂੰ ਨਹੀਂ ਹੈ।
ਨਿਕਾਸੀ ਨੂੰ ਲੈ ਕੇ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਆਹੀ ਨਿਕਾਸੀ ਇਹੋ ਹੀ ਮੰਗ ਕਰਦੇ ਆ ਕਿ ਜਿਹੜੀਆਂ ਪੱਕੀਆਂ ਪੁਲੀਆਂ ਬਣ ਜਾਣ ਉੱਥੇ, ਸਾਡੇ ਨਾਲੇ ਜਿਹੜੇ ਨੇ ਉਹ ਨਾਲੇ ਸਾਫ਼ ਹੋ ਜਾਣ। ਨਾਲੇ ਤੁਸੀਂ ਦੇਖ ਲਏ ਨੇ ਕਿ ਬੂਟੀ ਨਾਲ ਸਾਰੇ ਭਰੇ ਨੇ, ਪਾਣੀ ਦਾ ਕਿਸੇ ਪਾਸੇ ਮਤਲਬ ਕਿ ਉਹ ਹਿੱਲਣ ਨਹੀਂ ਦੇ ਰਿਹਾ ਪਾਣੀ ਨੂੰ, ਪਾਣੀ ਦੀ ਕਿਸੇ ਪਾਸੇ ਚੱਲ ਨਹੀਂ ਰਿਹਾ। ਉੱਥੇ ਦੇ ਉੱਥੇ ਉਹ ਬੂਟੀ ਜਿਹੜੀ ਖਲੋਤੀ, ਸਾਰਾ ਪੂਰਾ ਭਰਿਆ ਪਿਆ।
ਫਸਲ ਵੀ ਖਰਾਬ?
ਫਸਲ ਜਿਹੜੀ ਹੈ ਤਕਰੀਬਨ ਹੀ ਸਾਡੀਆਂ ਇੱਧਰਲੇ ਪਾਸੋਂ ਜਿੰਨੀਆਂ ਵੀ ਨੇ ਮਤਲਬ ਕਿ ਉਹ ਸਾਰੀਆਂ ਖਰਾਬ ਨੇ ਇਸ ਵਕਤ। ਕੋਈ ਉਹਨਾਂ ਦੇ ਵਿੱਚ ਕੋਈ ਇਹ ਨਹੀਂ ਕਹਿ ਸਕਦੇ। ਹਾਂ ਠੀਕ ਹੈ, ਸੜਕ ਤੋਂ ਪਾਰ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਪਾਣੀ ਵੱਢਣ ਨਾਲ। ਲੋਕੀ ਬੋਲਦੇ ਨੇ, ਬਹੁਤ ਬੋਲਦੇ ਨੇ, ਕਈ ਕਰਦੇ ਨੇ, ਦੂਜੇ ਪਿੰਡਾਂ ਦੇ ਵੀ ਕਰਦੇ ਨੇ, ਲੇਕਿਨ ਉਹਨੂੰ ਕੋਈ ਨੁਕਸਾਨ ਨਹੀਂ, ਕੁਛ ਨਹੀਂ ਹੈਗਾ। ਆਹੀ ਕਹਿੰਦੇ ਆ ਕਿ ਜੇ ਇੱਧਰ ਬਚ ਜੇ ਤੇ ਉੱਧਰ ਮਰ ਜੇ, ਅਸੀਂ ਇਹ ਨਹੀਂ ਚਾਹੁੰਦੇ। ਆਹੀ ਚਾਹੁੰਦੇ ਆ ਇੱਧਰ ਵੀ ਬਚੇ ਤੇ ਉੱਧਰ ਵੀ ਬਚੇ, ਲੇਕਿਨ ਕੁਝ ਸੋਚ ਇਦਾਂ ਦੀ ਹੈ।
ਇਹ ਕਾਲੀ ਵੇਈਂ ਕਿੱਥੋਂ ਕਿੱਥੇ ਤੱਕ ਜਾਂਦੀ ਹੈ?
ਇਹ ਕਾਲੀ ਵੇਈਂ ਵੇਖੋ ਜੀ, ਬੁੱਧੋ ਬਰਕਤ ਤੋਂ ਨਿਕਲਦੀ ਹੈ।
ਸੁਲਤਾਨਪੁਰ।
ਤੇ ਸੁਲਤਾਨਪੁਰ ਤੇ ਜਾ ਕੇ ਅੱਗੇ ਜਾ ਕੇ ਉੱਥੇ ਮਤਲਬ ਕਿ ਬਿਆਸ ਦਰਿਆ ਚ ਮਿਲਦੀ ਹੈ।
ਕੀ ਕਹਿਣਾ ਚਾਹੋਗੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਜੋ ਸਮੱਸਿਆਵਾਂ ਆ ਰਹੀਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਿੰਡ ਦੀ ਪੰਚਾਇਤ ਵੱਲੋਂ, ਮੈਂ ਪੰਚਾਇਤ ਮੈਂਬਰ ਵੀ ਹਾਂ ਮੌਕੇ ਦਾ। ਸਾਡੇ ਪਿੰਡ ਦੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਜਦੋਂ ਜਦੋਂ ਬਰਸਾਤ ਇਸ ਤਰ੍ਹਾਂ ਦੀ ਹੁੰਦੀ ਹੈ, ਚਾਰ ਚੁਫੇਰੇ ਪਿੰਡ ਦੇ ਪਾਣੀ ਆ ਜਾਂਦਾ ਹੈ ਤੇ ਸਾਰੇ ਕਨੈਕਸ਼ਨ ਜੋ ਹੈ ਸਾਡੇ ਰਸਤਿਆਂ ਦੇ ਟੁੱਟ ਜਾਂਦੇ ਨੇ। ਇਸ ਵਾਰ ਇੰਨਾ ਪਾਣੀ ਆਇਆ ਕਿ ਇਹ ਬਾਲਮੀਕ ਬਰਾਦਰੀ ਪਲੱਸ ਮੇਰੇ ਆਪਣੇ ਘਰ ਨੇ ਉਧਰ ਅੱਗੇ, ਸਾਰਿਆਂ ਦੇ ਅੱਗੇ ਪਾਣੀ ਖੜਾ ਹੈ। ਸਾਡੇ ਬੱਚਿਆਂ ਦਾ ਸਾਰਿਆਂ ਦਾ ਕਨੈਕਟਰ ਟੁੱਟਾ ਹੋਇਆ ਹੈ। ਅੱਜ ਅਸੀਂ ਬੱਚਿਆਂ ਨੂੰ ਸਕੂਲ ਖੁੱਲ੍ਹੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਕੇ ਬੱਚਿਆਂ ਨੂੰ ਬੱਸਾਂ ਤੇ ਚੜ੍ਹਾ ਕੇ ਆਏ ਹਾਂ। ਔਰ ਜੋ ਪਾਣੀ ਦਾ ਨਿਕਾਸ ਹੈ, ਸੜਕ ਜਦੋਂ ਦੀ ਉੱਚੀ ਹੋਈ ਹੈ, ਉਹਦੇ ਵਿੱਚ ਪੁਲੀਆਂ ਨਹੀਂ ਬਣੀਆਂ, ਇਸ ਕਰਕੇ ਪਾਣੀ ਦੀ ਡਾਫ ਲੱਗ ਜਾਂਦੀ ਹੈ। ਦੂਸਰੀ ਜੋ ਛੱਪੜ ਹੈ ਸਾਡਾ, ਉਹਦੇ ਦੁਆਲੇ ਜਿਹੜੀ ਡਰੇਨੇਜ ਹੈ, ਉਹ 'ਚ ਬਹੁਤ ਬੂਟੀ ਹੈ, ਸਾਫ਼ ਨਹੀਂ ਹੁੰਦੀ। ਤੀਸਰਾ ਮੇਨ ਮੁੱਦਾ ਸਾਡਾ ਇਹ ਹੈ ਕਿ ਜੋ ਬਈਂ ਹੈ, ਜੋ ਕਾਲੀ ਬਈਂ, ਇਹ ਸਾਡੀ ਪਿੱਛੋਂ ਆਪਣੀ ਹੱਦ ਤੋਂ ਲੈ ਕੇ ਸੁਲਤਾਨਪੁਰ ਤੱਕ ਪੂਰੀ ਬਈਂ ਦੀ ਸਫਾਈ ਹੋ ਜਾਏ। ਇਹਦੇ ਵਿੱਚ ਬਹੁਤ ਜ਼ਿਆਦਾ ਦਰਖਤ ਡਿੱਗੇ ਨੇ ਤੇ ਤਾਂ ਕਿ ਜੋ ਕਿ ਅਸੀਂ ਪਾਣੀ ਤੋਂ ਮਾਰ ਤੋਂ ਬਚ ਸਕਨੇ ਹਾਂ। ਜੋ ਬਈਂ ਹੈ, ਇਹ ਪਾਣੀ ਇਸ ਕਰਕੇ ਪੂਰਾ ਨਹੀਂ ਖਿੱਚਦੀ ਕਿਉਂਕਿ ਇਹਦੇ ਵਿੱਚ ਦਰਖਤ ਬਹੁਤ ਜ਼ਿਆਦਾ ਡਿੱਗਿਆ ਹੋਇਆ ਹੈ। ਤੇ ਇਹਨਾਂ ਗੱਲਾਂ ਦੇ ਮੱਦੇਨਜ਼ਰ ਰੱਖਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ, ਜੋ ਸਾਡੀ ਆ ਕੇ ਸਾਰ ਲਈ ਹੈ, ਸਾਡੇ ਕੋਲ ਇੰਟਰਵਿਊ ਲਈ ਹੈ। ਅਸੀਂ ਘੁੰਮਣ ਸਾਹਿਬ ਦੇ ਕੋਲ ਗਏ ਸਾਂ, ਉਹਨਾਂ ਨੇ ਸਾਡੀ ਗੱਲ ਸੁਣੀ, ਆ ਕੇ ਉਹਨਾਂ ਨੇ ਖੜੇ ਹੋ ਕਰਕੇ ਉੱਥੇ ਸੜਕ ਤੁੜਵਾਈ। ਐਸਡੀਐਮ ਸਾਹਿਬ ਆਏ ਮੌਕੇ ਤੇ, ਜੋ ਰੋਡ ਦੇ ਵਿਭਾਗ ਦੇ ਜੇਈ ਸਾਹਿਬ ਉਹ ਆਏ, ਉਹਨਾਂ ਨੇ ਜੇਸੀਬੀ ਲੈ ਕਰਕੇ ਆਪਣੀ ਸੜਕ ਤੁੜਾ ਕੇ ਪਾਣੀ ਘੱਟ ਕੀਤਾ ਤੇ ਉਹ ਸੜਕ ਟੁੱਟਣ ਦੀ ਬਦੌਲਤ ਹੀ ਹੈ ਜਿਹੜਾ ਪਾਣੀ ਥੋੜਾ ਘੱਟ ਹੋਇਆ, ਨਹੀਂ ਤੇ ਇਹਨਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ ਸੀ।
ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਕਿ ਸਾਡਾ ਜਿਹੜਾ ਪਿੰਡ ਦਾ ਨਿਕਾਸ ਉਹ ਠੀਕ ਕੀਤਾ ਜਾਵੇ ਤੇ ਕਾਲੀ ਬਈ ਦੀ ਸਫਾਈ ਕੀਤੀ ਜਾਵੇ। ਅਸੀਂ ਘੁੰਮਣ ਸਾਹਿਬ ਦੇ, ਐਡਵੋਕੇਟ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ ਹੈ।
ਕੀ ਨਾਂ ਤੁਹਾਡਾ, ਕਿੰਨੀ ਫਸਲ ਤੁਹਾਡੀ ਪਾਣੀ 'ਚ ਡੁੱਬੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਾਜੂ ਆ। ਮੇਰੀ 10 ਕਿੱਲੇ ਅੱਡੇ ਦੇ ਕੋਲ ਪੈਲੀ ਤੁਸੀਂ ਅੱਗੇ ਦੇਖੀ ਸੀ ਨਾ ਜਿਹੜੀ, ਉਹ ਸਾਰੀ ਦੀ ਸਾਰੀ ਖਤਮ ਹੈ। ਉਹਦੇ ਵਿੱਚ ਇੱਕ ਦਾਣਾ ਵੀ ਨਹੀਂ ਰਹਿ ਗਿਆ ਹੈਗਾ। ਤੇ ਮੈਂ ਮੰਗ ਕਰਦਾ ਕਿ ਮੇਰੀ ਜਿਹੜੀ ਨਾ ਉਹ ਫਸਲ ਦਾ ਕੋਈ ਮੁਨਾਫਾ ਮੈਨੂੰ ਦਿੱਤਾ ਜਾਵੇ। ਮੈਂ ਗਰੀਬ ਬੰਦਾ, ਮੈਂ ਠੇਕੇ ਵੀ ਦੇਣੇ ਆ ਤੇ 3-4 ਲੱਖ ਦੇ ਥੱਲੇ ਮੈਂ ਅੱਗੇ ਆਇਆ, ਮੈਂ ਤਾਂ ਮਰ ਗਿਆ ਨਾ। ਤੇ ਮੇਰਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਮੈਂ ਮੰਗ ਕਰਦਾ ਆਪਣੇ ਭਗਵੰਤ ਮਾਨ ਸਰਕਾਰ ਤੋਂ।